ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਉੱਠੇ ਮਾਰਨਿੰਗ ਤੇ ਅੱਜ ਉੱਠਣ ਸਾਰ ਹੀ ਪਲਾਨ ਬਣਾ ਲਿਆ ਕਿ ਚੱਲੀਏ ਕਿਤੇ ਘੁੰਮਣ, ਤੇ ਕਾਫੀ ਵੰਡ ਵਿਚਾਰ ਕਰਨ ਤੋਂ ਮਗਰੋਂ ਤੇ ਫਿਰ ਦੇਖਿਆ ਕਿ ਚਲੋ ਆਪਾਂ ਇੱਕ ਸਾਈਡ ਤਾਂ ਸਾਰੀ ਘੁੰਮ ਹੀ ਲਈ ਆ, ਤੇ ਫਿਰ ਸੋਚਿਆ ਕਿ ਚਲੋ ਪਾਈਆ ਬੀਚ ਘੁੰਮਣ ਚੱਲਦੇ ਹਾਂ। ਅਸੀਂ ਚੱਲੇ ਪਾਈਆ ਤੇ ਅਸੀਂ ਜਦੋਂ ਪਾਈਆ ਪਹੁੰਚੇ, ਪਹੁੰਚਣ ਸਾਰ ਹੀ ਅਸੀਂ ਆਪਦਾ ਲਿਆ ਉੱਥੋਂ ਲੰਚ ਵਗੈਰਾ ਕੀਤਾ। ਲੰਚ ਕਰਨ ਦੇ ਨਾਲ ਹੀ ਫਿਰ ਉੱਥੋਂ ਬਣਾਇਆ ਪ੍ਰੋਗਰਾਮ। ਇੱਕ ਮਸ਼ੀਨ ਜੀ ਆਪ ਹੀ ਆ ਗਈ ਘੁੰਮਦੀ ਘੁੰਮਦੀ, ਕਹਿੰਦੀ ਲਓ ਵੀ ਚੱਕੋ ਖਾਣਾ, ਤੇ ਅਸੀਂ ਖਾਧਾ। ਤੇ ਖਾਣ ਤੋਂ ਬਾਅਦ ਦੇ ਵਿੱਚ ਅਸੀਂ ਨਾਲ ਹੀ ਦੇਖਿਆ ਕਿ ਨਾਲ ਹੀ ਸਾਈਡ 'ਤੇ ਬੀਚ ਸੀਗਾ। ਬੀਚ 'ਤੇ ਨਾਲ ਹੀ ਕੋਈ ਵਾਕ ਕਰ ਰਿਹਾ, ਕੋਈ ਰਨਿੰਗ ਕਰ ਰਿਹਾ ਸੀਗਾ। ਤੇ ਉਸ ਤੋਂ ਬਾਅਦ ਵਿੱਚ ਸੋਚਿਆ ਕਿ ਚਲੋ ਇੱਕ ਹੈਲੀਕੌਪਟਰ 'ਤੇ ਗੇੜੀ ਗੂੜੀ ਜੀ ਲਾਉਣੇ ਆ, ਤੇ ਗੋਰੀ ਨੇ ਸਾਰੀਆਂ ਦਿੱਤੀਆਂ ਇੰਸਟਰਕਸ਼ਨਸ ਵਗੈਰਾ ਸਾਨੂੰ। ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਚੱਲੇ ਹੈਲੀਕੌਪਟਰ ਵੱਲ ਨੂੰ ਕਿ ਉੱਪਰੋਂ ਜਿਹੜਾ ਪਾਈਆ ਬੀਚ ਆ ਉਹ ਸਾਰਾ ਉੱਪਰਲੇ ਪਾਸਿਓਂ ਘੁੰਮਾਂਗੇ, ਸਾਰੇ ਆਈਲੈਂਡਸ ਵਗੈਰਾ ਉਹ ਉੱਪਰਲੇ ਪਾਸਿਓਂ ਵੇਖਾਂਗੇ ਕਿ ਨੀਚੇ ਦਾ ਆਪਾਂ ਗੱਡੀ ਦੇ ਵਗੈਰਾ ਜਿਵੇਂ ਸਾਰਾ ਕੁਝ ਦੇਖ ਲਿਆ ਸੀਗਾ। ਤੇ ਇਸ ਵਾਰ ਪਲਾਨ ਇਹ ਆ ਕਿ ਆਪਾਂ ਜਿੰਨਾ ਵੀ ਆਈਲੈਂਡ ਵਗੈਰਾ ਵਾ ਇਹ ਉੱਪਰੋਂ ਤੁਹਾਨੂੰ ਵੀ ਦਿਖਾਵਾਂਗੇ ਸਾਰਾ ਕਿ ਇਹ ਕਿੱਦਾਂ ਦਾ ਉੱਤੋਂ ਦਿਸਦਾ ਵਾ, ਇਹਦੇ ਵਿਊ ਉੱਪਰੋਂ ਕਿੱਦਾਂ ਦੇ। ਲੈ ਵੀ ਗੋਰਾ ਬਾਈ ਵੀ ਆ ਕੇ ਖੜ ਗਿਆ ਨਾਲ, ਤੇ ਗੋਰੇ ਬਾਈ ਨੇ ਪਾਤਾ ਗੇੜਾ ਹੈਲੀਕਾਪਟਰ ਨੂੰ, ਤੇ ਬਾਈ ਨੇ ਦੇਖੋ ਖਿੱਚਤਾ ਕੰਮ। ਸਾਲਟ ਏਅਰ ਕੰਪਨੀ ਦਾ ਜਿਹੜਾ ਇਹ ਹੈਲੀਕਾਪਟਰ ਸੀਗਾ, ਤੇ ਗੋਰਾ ਬਾਈ ਉਹ ਵਿੱਚ ਦੀ ਹੈਲੋ ਕਰਦਾ। ਗੋਰੇ ਬਾਈ ਨੂੰ ਵੀ ਕਹਤਾ ਲੈ ਵੀ ਬਾਰੀ ਪੇੜ ਲਾ, ਤੇ ਗੋਰੇ ਬਾਈ ਨੇ ਨਾਲ ਹੀ ਮੇਰੀ ਬਾਰੀ ਵੀ ਬੰਦ ਕਰਾਤੀ, ਮੈਨੂੰ ਉਹਦਾ ਬਾਰੀ ਨਾ ਖੁੱਲ ਜੇ। ਤੇ ਇਸ ਤਰੀਕੇ ਨਾਲ ਉਹਦੀ ਬਾਰੀ ਕਰ ਲਓ ਬੰਦ। ਤੇ ਗੋਰੇ ਬਾਈ ਨੇ ਚੰਗੀ ਤਰ੍ਹਾਂ ਗੇੜਾ ਦੇ ਕੇ ਲੈ ਵੀ ਕਰਤੀ ਸ਼ੁਰੂਆਤ ਡਾਉਣ ਦੀ। ਲੈ ਵੀ ਉੱਡ ਪਿਆ ਹੈਲੀਕਾਪਟਰ, ਤੇ ਵੇਂਦਿਆਂ ਵੇਂਦਿਆਂ ਇਹਨੇ ਨਿਕਲ ਜਾਣਾ ਇੱਕ ਸਾਈਡ ਨੂੰ। ਤੇ ਤੁਹਾਨੂੰ ਨਾਲ ਦੀ ਨਾਲ ਹੀ ਆਪਾਂ ਸਾਰੇ ਉੱਪਰੋਂ ਵੀ ਜਿਹੜੇ ਉੱਪਰਲੇ ਵਿਊ ਆ ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਨਾਲ ਦੀ ਨਾਲ ਤੁਹਾਨੂੰ ਹੁਣ ਆਪਾਂ ਦਿਖਾਉਣੇ ਆ ਕਿ ਜਦੋਂ ਇਹ ਸਾਰਾ ਆਪਣਾ ਸਾਈਡ ਦਾ ਵਿਊ ਸੀਗਾ, ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਅੰਦਰਲੇ ਪਾਸਿਓਂ ਵੀ ਇਹਦਾ ਜਿਹੜੀਆਂ ਸੁੱਚਾਂ ਸਾਚਾਂ ਜੀਆਂ ਕਿਹੋ ਜਿਹੀਆਂ ਸੀਗੀਆਂ। ਤੇ ਗੋਰੇ ਬਾਈ ਦੇ ਨਾਲ ਹੀ ਬੈਠਿਆ ਮੈਂ ਤੁਹਾਨੂੰ ਦਿਖਾ ਰਿਹਾ ਕਿ ਇਹਦੀਆਂ ਜਿਹੜੀਆਂ ਸੁੱਚਾਂ ਵਗੈਰਾ ਵਾ, ਇਹੋ ਜਿਹਾ ਕੁਛ ਹੁੰਦਾ ਇਹਦਾ ਸਮਾਨ ਜਿਹਾ। ਇਹਨੇ ਹੁਣ ਇੱਥੋਂ ਲੋ ਵੀ ਗੋਰਾ ਬਾਈ ਵੀ ਨਾਲ ਹੀ ਆ, ਤੇ ਗੋਰੇ ਬਾਈ ਨੂੰ ਮੈਂ ਕਿਹਾ ਲੈ ਵੀ ਦੇਖ ਇੱਧਰ ਝਾਕਦਾ ਵੇਖ ਕਿਵੇਂ ਐ ਐ ਮਾਣੋ ਬਿੱਲਾ ਜਿਹਾ ਵੇਖ। ਲਓ ਜੀ, ਗੋਰੇ ਬਾਈ ਨੇ ਹੁਣ ਇੱਥੋਂ ਚੱਕ ਦੇਣਾ ਕੰਮ ਇਹਨੂੰ ਹੈਲੀਕਾਪਟਰ ਨੂੰ, ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਇਹਦਾ ਉੱਪਰ ਵਾਲਾ ਵਿਊ ਆ ਸਾਰਾ। ਲਓ ਜੀ, ਚੱਕ ਦੋ ਗੋਰਾ ਬਾਈ ਜੀ, ਡਾ ਦੋ ਕਰਾਂ ਦੀ, ਦੇ ਦੋ ਗੇੜਾ। ਗੋਰੇ ਬਾਈ ਨੇ ਲਓ ਵੀ ਭਜਾ ਲਿਆ ਹੁਣ ਇੱਥੋਂ। ਸਾਈਡਾਂ ਤੇ ਵੀ ਕਾਫੀ ਲੋਕ ਖੜੇ ਇਹਨੂੰ ਦੇਖ ਰਹੇ ਸੀਗੇ, ਕਿਉਂਕਿ ਇਹ ਇੱਕ ਮਤਲਬ ਕਿ ਬਹੁਤ ਘੱਟ ਲੋਕ ਆ ਜਿਹੜੇ ਇਹਦੇ ਉੱਪਰ ਦੀ ਜਾਂਦੇ ਆ। ਤੇ ਇਹ ਸਾਰਾ ਜਿਹੜਾ ਵਿਊ ਆ ਤੁਹਾਨੂੰ ਦਿਖਾ ਰਹੇ ਆ, ਇਹ ਸਾਰਾ ਉੱਪਰ ਦਾ ਵਿਊ ਆ। ਇਹ ਇੱਕ ਆਈਲੈਂਡ ਆ, ਤੇ ਨਾਲ ਦੀ ਨਾਲ ਹੀ ਸਾਨੂੰ ਗੋਰਾ ਵੀਰਾ ਜਿਹੜਾ ਸੀਗਾ ਇਹ ਸਮਝਾ ਰਿਹਾ ਸੀਗਾ ਕਿ ਆਹ ਆਈਲੈਂਡ ਇਹਦਾ ਆਹ ਨਾਮ ਆ। ਹੁਣ ਨਾਮ ਤਾਂ ਸਾਰੇ ਮੈਨੂੰ ਐਗਜ਼ੈਕਟ ਯਾਦ ਨਹੀਂ ਰਹਿੰਦੇ ਗੇ, ਕਿਉਂਕਿ ਆਪਾਂ ਉਹਨਾਂ ਦੇ ਵਿੱਚੋਂ ਹੈ ਨਹੀਂ ਕਿ ਆਪਾਂ ਪਹਿਲਾਂ ਸਟੱਡੀ ਕਰਾਂਗੇ, ਸਾਰੀ ਸਟੱਡੀ ਕਰਕੇ ਫਿਰ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਜੋ ਦੇਖਦੇ ਹੁੰਦੇ ਨਾਲ ਦੀ ਨਾਲ ਹੀ ਆਪਾਂ ਉਹਨੂੰ ਕਰਕੇ ਸਾਰਾ ਕੈਪਚਰ ਤੇ ਤੁਹਾਡੇ ਸਾਹਮਣੇ ਲੈ ਆਈਦਾ ਵਾ। ਤੇ ਆ ਨਿੱਕੇ ਨਿੱਕੇ ਆਈਲੈਂਡ ਆ ਸਾਰੇ, ਤੇ ਜੋ ਆ ਥੱਲੇ ਤੁਸੀਂ ਦੇਖ ਰਹੇ ਆ ਛੋਟੀਆਂ ਛੋਟੀਆਂ ਬੋਟਸ ਵਿੱਚ ਦੀ ਜਾ ਰਹੀਆਂ, ਐਕਚੁਅਲ ਦੇ ਵਿੱਚ ਜਿਹੜੀਆਂ ਬੋਟਸ ਹੈ, ਵੇਖਣ ਨੂੰ ਆਪਾਂ ਨੂੰ ਆ ਛੋਟੀਆਂ ਛੋਟੀਆਂ ਜਿਹੀਆਂ ਲੱਗ ਰਹੀਆਂ ਵਾ, ਪਰ ਇਹ ਹੈ ਬਹੁਤ ਵੱਡੀਆਂ। ਤੇ ਨਾਲ ਹੀ ਗੋਰਾ ਬਾਈ ਵੀ ਦੇਖੋ, ਲਓ ਬਈ, ਨਾਲ ਇਹਨਾਂ ਨੇ ਅੱਗ ਬੁਝਾਉਣ ਵਾਲਾ ਯੰਤਰ ਜਿਹਾ ਵੀ ਰੱਖਿਆ ਵਾ ਵੀ ਜੇ ਕਿਤੇ ਰੱਬ ਨਾ ਕਰੇ ਕੋਈ ਵੀ ਦੁਰਘਟਨਾ ਵਗੈਰਾ ਹੋ ਜੇ ਤੇ ਆਪਾਂ ਅੱਗ ਨੂੰ ਬੁਝਾ ਸਕੀਏ। ਲੈ ਬਈ, ਉੱਪਰੋਂ ਸਾਰੇ ਆਈਲੈਂਡ ਦੇ ਉੱਤੋਂ ਦੀ ਹੋ ਕੇ ਗੋਰੇ ਬਾਈ ਨੇ ਦੇਤਾ ਗੇੜਾ। ਜਦੋਂ ਇੱਥੋਂ ਦੀ ਉਹਨੇ ਹੈਲੀਕਾਪਟਰ ਘੁਮਾਇਆ ਘੁਮਾਇਆ ਤੇ ਇੱਕ ਵਾਰੀ ਸਾਰਾ ਟੇਢਾ ਜਿਹਾ ਕਰਤਾ, ਮੈਨੂੰ ਲੱਗਾ ਕਿ ਇਹ ਮੈਨੂੰ ਸਿੱਟੂਗਾ ਬਾਹਰ ਇੱਥੋਂ ਦੀ। ਲਓ ਵੀ, ਜਿਹੜਾ ਹੁਣ ਤੁਹਾਨੂੰ ਆਪਾਂ ਆਈਲੈਂਡ ਦਿਖਾਉਣ ਲੱਗੇ ਆ, ਇਹ ਜਿਹੜਾ ਆਈਲੈਂਡ ਆ, ਜਿਹੜਾ ਆਹ ਵਾਲਾ ਆਈਲੈਂਡ ਆ, ਇਹਦੇ ਵਿੱਚ ਦੀ ਜਿਹੜਾ ਉਹ ਤੁਸੀਂ ਹੋਲ ਜਿਹਾ ਵੇਖ ਰਹੇ ਆ, ਇਹਦੇ ਵਿੱਚ ਦੀ ਜਿਹੜੀਆਂ ਬੋਟਸ ਵਗੈਰਾ ਇਹਦੇ ਵਿੱਚ ਦੀ ਲੈ ਕੇ ਜਾਂਦੇ ਆ ਤੇ ਕੁਛ ਟਾਈਮ ਲਈ ਇੱਥੇ ਰੋਕਦੇ ਆ। ਤੇ ਇੱਥੇ ਜਿਹੜਾ ਉਹ ਇੱਕ ਅਗਲਾ ਆਈਲੈਂਡ ਆ, ਇਹਦੇ ਉੱਪਰ ਦੀ ਇੱਕ ਉਹ ਬਣਿਆ ਹੋਇਆ ਵਾ ਟਾਵਰ ਵਗੈਰਾ ਇੱਥੇ ਲਾਇਆ ਹੋਇਆ ਵਾ ਇਹਨਾਂ ਨੇ। ਤੇ ਇਹ ਜਿਹੜਾ ਆਈਲੈਂਡ ਆ, ਇਹ ਕਾਫੀ ਇਹ ਦੱਸਦੇ ਆ ਕਿ ਇਹ ਬਹੁਤ ਕੋਸਟਲੀ ਆਈਲੈਂਡ ਆ। ਇੱਥੇ ਕੋਈ ਹੋਟਲਸ ਵਗੈਰਾ ਹੈਗੇ ਆ, ਰੈਸਟੋਰੈਂਟਸ ਵਗੈਰਾ ਹੈਗੇ ਆ, ਜਿਵੇਂ ਆਪਾਂ ਹੋਮ ਸਟੇ ਵੀ ਕਹਿ ਦਿੰਦੇ ਆ, ਇੱਦਾਂ ਦਾ ਸਾਰਾ ਇੱਥੇ ਪ੍ਰਬੰਧ ਇਹਨਾਂ ਨੇ ਕੀਤਾ ਹੋਇਆ ਵਾ ਰਾਤ ਨੂੰ ਜਾਂ ਦਿਨੇ ਰੁਕਣ ਲਈ, ਜਿਨ੍ਹਾਂ ਨੇ ਵੀ ਰੁਕਣਾ ਹੋਵੇ। ਇਹ ਆਈਲੈਂਡਸ ਦੇ ਉੱਪਰ ਜਿਹੜੇ ਆਪਾਂ ਨੂੰ ਹੋਟਲਸ ਵਗੈਰਾ, ਰੈਸਟੋਰੈਂਟਸ ਵਗੈਰਾ ਇਹ ਸਾਰੇ ਇੱਥੇ ਮਿਲ ਜਾਂਦੇ ਆ। ਆਹ ਤੁਸੀਂ ਦੇਖ ਹੀ ਰਹੇ ਹੋ ਇਹ ਸਾਰੇ, ਬਟ ਇਹ ਹੁੰਦੇ ਬਹੁਤ ਹੀ ਜ਼ਿਆਦਾ ਕੋਸਟਲੀ ਆ ਇਹ। ਲਓ ਜੀ, ਆਪਾਂ ਇੰਨਾ ਕੁਛ ਦੇਖ ਕੇ ਉੱਪਰ ਦੀ ਤੁਹਾਨੂੰ ਸਾਰਾ ਕੁਝ ਦਿਖਾਇਆ ਤੇ ਪਰ ਜਿਹੜਾ ਆ ਪਾਣੀ ਹੈ, ਇਹ ਵੀ ਬਹੁਤ ਜ਼ਿਆਦਾ ਸਾਫ਼ ਤੇ ਮੈਨੂੰ ਵਧੀਆ ਲੱਗਾ ਪਾਣੀ ਸਾਰਾ ਕੁਛ ਇਹ। ਤੇ ਬੋਟਸ ਵੇਖੋ ਜਾਂਦੀਆਂ, ਪਾਣੀ ਵੜਦੀਆਂ ਤੇ ਅੱਗੇ ਨਾਲ ਦੀ ਨਾਲ ਵਿਊ ਚੈੱਕ ਕਰੀ ਚੱਲੋ ਤੁਸੀਂ। ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਮੈਂ ਤੇ ਆਪਣੇ ਛੋਟੇ ਭਰਾ ਨੇ ਲਓ ਵੀ ਇੱਕ ਬਣਾਈ ਹੈ ਇੱਕ ਛੋਟੀ ਜਿਹੀ ਇੱਦਾਂ ਦੀ ਵੀਡੀਓ। ਮੈਂ ਉਹਨੂੰ ਕਿਹਾ, ਉਹ ਵੇਖ ਕੀ ਆਉਂਦਾ। ਕਹਿੰਦਾ ਹੈਗਾ ਤਾਂ ਕੁਛ ਨਹੀਂ ਗਾ, ਕਹਿੰਦਾ ਚੁੱਪ ਕਰਕੇ ਵੀਡੀਓ ਬਣਾ ਲਾ ਜੇ ਬਣਦੀ ਆ ਤਾਂ। ਲਓ ਵੀ ਤੁਰ ਕੇ ਜੀ ਅਸੀਂ ਗੁੱਗੂ ਗਿੱਲ ਵਾਲੀ ਚਾਲ ਤੇ ਹੋ ਗਏ ਗਾਂਹ ਨੂੰ ਫਿਰ। ਲਓ ਵੀ ਉਸ ਤੋਂ ਬਾਅਦ ਦੇ ਵਿੱਚ ਮੈਂ ਕਿਹਾ ਵੀ ਇੱਕ ਅੱਧਾ ਖੁਸ਼ਾ ਜਿਹਾ ਲੈਂਦੇ ਹਾਂ। ਲਓ ਵੀ ਆਉਂਦਾ ਤਾਂ ਆਪਾਂ ਨੂੰ ਹੈ ਨਹੀਂ ਇਹੋ ਜਿਹਾ ਕੁਛ ਕਰਨਾ, ਪਰ ਫਿਰ ਵੀ ਆਪਾਂ ਬੈਠ ਕੇ ਐਵੇਂ ਪੰਗੇ ਜਿਹੇ ਲਏ। ਇੱਥੇ ਇੱਕ ਉਹ ਇਹਨੂੰ ਪਤਾ ਨਹੀਂ ਕੀਬੋਰਡ ਕਹਿੰਦੇ ਆ ਕਿ ਇਹਨੂੰ ਪਿਆਨੋ ਕਹਿੰਦੇ, ਇੱਥੇ ਪਿਆ ਸੀਗਾ। ਮੈਂ ਇਹਨਾਂ ਨੂੰ ਕਿਹਾ ਕਿ ਚਲੋ ਆਪਾਂ ਇਹਨੂੰ ਥੋੜ੍ਹਾ ਕੁ ਨੱਪ ਕੇ ਇਹਦੇ ਬਟਨ ਜਿਹੇ ਨੂੰ ਵਜਾ ਕੇ ਦੇਖੀਏ। ਲਓ ਵੀ ਆਨੰਦ ਤਾਂ ਆਪਾਂ ਇੱਦਾਂ ਲੈ ਰਹੇ ਹਾਂ ਕਿ ਜਿਵੇਂ ਪਤਾ ਨਹੀਂ ਕਿੱਡੇ ਕੁ ਮਾਸਟਰ ਹੁੰਦੇ ਇਹਦੇ ਵਿੱਚ। ਐਵੇਂ ਖੁਸ਼ਾ ਜਿਹਾ ਸੀਗਾ, ਉਂਗਲਾਂ ਜਿਹੀਆਂ ਚਾਰ ਮਾਰੀਆਂ ਇਹਦੇ ਉੱਤੇ, ਕਿਉਂਕਿ ਇਹ ਬੀਚ ਦੇ ਨੇੜੇ ਪਿਆ ਸੀਗਾ ਤੇ ਵੇਖਣ ਨੂੰ ਸੋਹਣਾ ਲੱਗਦਾ ਸੀਗਾ ਤੇ ਮੈਨੂੰ ਲੱਗਾ ਕਿ ਇਹਦੀ ਵੀਡੀਓ ਬਣੂਗੀ ਬਹੁਤ ਵਧੀਆ। ਲਓ ਵੀ ਦੇਖੋ, ਬਣਾਈ ਤਾਂ ਇੱਦਾਂ ਵਾ ਕਿ ਮੁੰਡਾ ਜਿਵੇਂ ਪਤਾ ਨਹੀਂ ਕਿੱਡਾ ਕੁ ਮਾਸਟਰ ਮਾਈਂਡ ਆ ਤੇ ਇਹ ਕਿੱਡਾ ਕੁ ਪਿਆਨੋ ਪਲੇਅਰ ਆ। ਲੈ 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 ਲੈ, ਖੁਸ਼ਾ ਵੇਖ ਲੈਂਦਾ। ਲਓ ਵੀ ਇੰਨਾ ਕੁਛ ਕਰਨ ਤੋਂ ਬਾਅਦ ਵਿੱਚ ਆਪਾਂ ਆ ਗਏ ਬੀਚ ਤੇ। ਬੀਚ ਤੇ ਆਪਾਂ ਕੱਢੇ ਗੇੜੇ ਚਾਰ ਪੰਜ, ਕਿਉਂਕਿ ਇਸ ਤੋਂ ਬਾਅਦ ਦੇ ਵਿੱਚ ਆਪਾਂ ਰਵਾਨਗੀਆਂ ਕਰਨੀਆਂ ਵਾ। ਤੇ ਕਿਉਂਕਿ ਇੱਥੇ ਵੀ ਹੁਣ ਕਾਫੀ ਅੱਜ ਸਾਰਾ ਦਿਨ ਜਿਹੜਾ ਸੀਗਾ ਬਹੁਤ ਵਧੀਆ ਲੰਘ ਚੁੱਕਿਆ ਸੀਗਾ ਤੇ ਸਨਸੈਟ ਵਗੈਰਾ ਜਿਹੜਾ ਸੀਗਾ ਦੇਖੋ ਇੱਥੋਂ ਦਾ ਬਹੁਤ ਵਧੀਆ ਸੀਗਾ ਇੱਥੇ ਬੈਠੇ। ਤੇ ਜਿਹੜਾ ਬੀਚ ਤੇ ਈਵਨਿੰਗ ਟਾਈਮ ਜਿਹੜਾ ਸਨਸੈਟ ਵੇਖਣ ਦਾ ਇੱਕ ਵੱਖਰਾ ਹੀ ਆਪਦਾ ਹੀ ਨਜ਼ਾਰਾ ਵਾ। ਤੇ ਇੱਥੇ ਬੈਠ ਕੇ, ਕਿਉਂਕਿ ਆਪਾਂ ਨੂੰ ਦੁਨੀਆ ਦੀਆਂ ਜਿਹੜੀਆਂ ਟੈਨਸ਼ਨਸ ਵਗੈਰਾ ਆਪਾਂ ਨੂੰ ਹੈਗੀਆਂ ਵਾ, ਆਪਾਂ ਇੱਥੇ ਬੈਠਦੇ ਹਾਂ, ਬੈਠ ਕੇ ਚਲੋ ਆਪਾਂ ਦੋਨਾਂ ਭਰਾਵਾਂ ਨੇ ਦਾ ਆਨੰਦ ਲਿਆ ਤੇ ਕੋਈ ਕਿਸੇ ਦਾ ਫਿਕਰ ਨਹੀਂ ਰੱਖਿਆ, ਕੋਈ ਕਿਸੇ ਦੀ ਕੋਈ ਆਪਾਂ ਨੂੰ ਪਰਵਾਹ ਨਹੀਂ ਸੀਗੀ, ਬੈਠ ਕੇ ਆਪਦਾ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਤੁਰ ਪਏ ਆਪਣੇ Auckland ਵੱਲ ਨੂੰ। ਲਓ ਜੀ, ਆਪਾਂ ਉਸ ਤੋਂ ਬਾਅਦ ਪਹੁੰਚੇ Auckland ਤੇ Auckland ਪਹੁੰਚਣ ਤੋਂ ਬਾਅਦ ਦੇ ਵਿੱਚ ਆਪਾਂ ਆਪਦਾ ਕੀਤਾ ਉੱਥੇ ਡਿਨਰ ਵਗੈਰਾ। ਡਿਨਰ ਕਰਨ ਤੋਂ ਬਾਅਦ ਦੇ ਵਿੱਚ ਸੋਚਿਆ ਕਿ ਚਲੋ ਅੱਜ ਦਾ ਦਿਨ ਵੀ ਬਹੁਤ ਵਧੀਆ ਦਿਨ ਲੰਘ ਚੁੱਕਿਆ ਸੀਗਾ ਤੇ ਫਿਰ ਜਾ ਕੇ ਚਲੋ ਸੌਣ ਦਾ ਪ੍ਰੋਗਰਾਮ ਸੀਗਾ ਤੇ ਅਗਲਾ Newzealand ਦਾ ਆਪਣਾ ਟ੍ਰਿਪ ਦੇਖਣ ਲਈ, ਕਿਉਂਕਿ ਬਸ ਇਹ ਲਾਸਟ ਵਾਲੇ ਆਪਣੇ ਵਲੌਗ ਆ ਤੇ ਇਹ ਜਿਹੜਾ ਵਲੌਗ ਆਪਣਾ ਦੇਖਣ ਦੇ ਲਈ ਨੈਕਸਟ ਵਾਲਾ ਆਪਣੇ ਨਾਲ ਜੁੜੇ ਰਹਿਣਾ ਤੇ ਆਪਣੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ, thank you.